ਇੱਕ ਦਿਨ ਦੇ ਵਿੱਚ ਹੀ arjan dhillon ਬਾਈ ਦੇ ਚਾਰ ਤੋਂ ਪੰਜ ਗਾਣੇ ਲੀਕ ਹੋਏ ਨੇ ਤੇ ਜਿਹੜੇ ਚੈਨਲ ਤੇ ਲੀਕ ਹੋਏ ਸੀ ਉਸ ਚੈਨਲ ਦਾ ਨਾਮ ਵੀ arjan dhillon ਬਾਈ ਦੇ ਨਾਮ ਤੋਂ ਹੀ ਰੱਖਿਆ ਗਿਆ ਸੀ ਤੇ ਸਾਰਿਆਂ ਨੂੰ ਇਦਾਂ ਲੱਗ ਰਿਹਾ ਸੀ ਜਿਵੇਂ arjan dhillon ਬਾਈ ਦੀ ਇੱਕ ਨਵੀਂ album ਆ ਚੁੱਕੀ ਹੋਵੇ। ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਯਾਰ ਉਹਦੀ ਅਗਲੇ ਦੀ ਮਿਹਨਤ ਹੁੰਦੀ ਹੈ ਤੇ ਯਾਰ ਇਦਾਂ ਨਾ ਲੀਕ ਕਰਿਆ ਕਰੋ। ਬਾਕੀ ਯਾਰ ਸਾਡੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ ਲੋਕਾਂ ਨੂੰ, ਕਿਉਂਕਿ ਲੋਕ ਇਦਾਂ ਦੇ ਮਾਈਂਡਸੈਟ ਵਾਲੇ ਨੇ, ਉਹ ਥੋੜੇ ਜਿਹੇ ਵਿਊਜ਼ ਦੇ ਕਰਕੇ ਇਦਾਂ ਦੀਆਂ ਚੀਜ਼ਾਂ ਕਰਦੇ ਰਹਿੰਦੇ ਨੇ। ਬਾਕੀ ਮੈਂ ਮਾਰਨਿੰਗ 'ਚ ਜਦੋਂ ਵੀ ਇਹ ਸਾਰੇ ਗਾਣੇ ਸੁਣੇ ਤਾਂ ਯਾਰ ਮੈਨੂੰ ਇਦਾਂ ਲੱਗਿਆ ਕਿ arjan dhillon ਬਾਈ ਨੇ ਬੜਾ ਸੋਚ ਸਮਝ ਕੇ ਇਹਦੇ ਵਿੱਚ ਲਿਰਿਕਸ ਲਿਖੇ ਨੇ ਤੇ ਇਹਦੇ ਵਿੱਚੋਂ ਇੱਕ ਵੀ ਗਾਣਾ ਇਦਾਂ ਦਾ ਨਹੀਂ ਹੋਊਗਾ ਜਿਹਦੇ ਨਾਲ ਤੁਸੀਂ ਰਿਲੇਟ ਨਾ ਕਰ ਪਾਓ। ਜਿੰਨੇ ਵੀ ਗਾਣੇ ਲੀਕ ਹੋਏ ਨੇ ਮੈਂ ਸਾਰੇ ਸੁਣੇ ਨੇ, ਉਹਦੇ ਵਿੱਚ ਜਿਹੜੇ ਲਿਰਿਕਸ ਨੇ ਜਿਹੜੇ ਆਪਣੇ ਵਰਗੇ ਮੁੰਡੇ ਨੇ ਜਾਂ ਨਵਾਂ ਯੂਥ ਹੈ ਉਹਨਾਂ ਸਾਰਿਆਂ ਦੀ ਲਾਈਫ ਦੇ ਨਾਲ ਰਿਲੇਟ ਕਰਦੇ ਨੇ ਇਹ ਸਾਰੇ ਗਾਣੇ। ਜਿੱਦਾਂ ਕਿ ਉਹਦੇ ਵਿੱਚ ਚਿੜੀ ਉੱਡ ਗਾਣਾ ਬਹੁਤ ਘੈਂਟ ਲੱਗਿਆ ਮੈਨੂੰ, ਜਿਹਦੇ ਲਿਰਿਕਸ ਕੁਝ ਐਦਾਂ ਸੀ ਕਿ ਚਿੜੀ ਉੱਡ ਕਾਂ ਉੱਡ ਤੂੰ ਵੀ ਹੁਣ ਜਾ ਉੱਡ।
ਚਿੜੀ ਉੱਡ ਕਾਂ ਉੱਡ, ਤੂੰ ਵੀ ਹੁਣ ਜਾ ਉੱਡ।
ਇਸ ਤੋਂ ਬਾਅਦ menifest ਗਾਣਾ, ਫਿਰ ਇੱਕ ਗਾਣੇ ਦਾ ਨਾਮ ਹੈ baba. ਜਿਹੜੇ ਮੈਂ ਇਹ ਗਾਣਿਆਂ ਦੇ ਟਾਈਟਲ ਦੱਸ ਰਿਹਾ, ਇਹ ਜਿਨ੍ਹਾਂ ਨੇ ਲੀਕ ਕੀਤੇ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਰੱਖੇ ਹੋ ਸਕਦੇ ਨੇ ਸ਼ਾਇਦ, ਕਿਉਂਕਿ ਜੇ arjan dhillon ਬਾਈ ਇਹਨਾਂ ਗਾਣਿਆਂ ਨੂੰ ਰਿਲੀਜ਼ ਕਰਦੇ ਤਾਂ ਸ਼ਾਇਦ ਇਹਨਾਂ ਦੇ ਟਾਈਟਲ ਕੁਝ ਹੋਰ ਹੋਣੇ ਸੀ। ਜਿਵੇਂ ਕਿ ਮੈਂ ਪਹਿਲਾਂ ਲਿਰਿਕਸ ਦੀ ਗੱਲ ਕੀਤੀ, arjan dhillon ਵੈਸੇ ਹੀ ਬਹੁਤ ਵਧੀਆ ਲਿਖਦੇ ਨੇ ਤੇ ਇਹਦੇ ਵਿੱਚ ਕਾਫੀ ਗਾਣੇ ਨੇ ਜਿਨ੍ਹਾਂ ਦੇ ਲਿਰਿਕਸ ਬਹੁਤ ਨਾਰਮਲ ਨੇ ਪਰ ਉਹਦਾ ਮਤਲਬ ਬਹੁਤ ਵਧੀਆ ਨਿਕਲਦਾ, ਆਪਣੇ ਪੇਂਡੂ ਲਾਈਫ ਦੇ ਨਾਲ ਬਹੁਤ ਰਿਲੇਟ ਕਰਦੇ ਨੇ। ਜਿਵੇਂ ਕਿ ਇੱਕ ਗਾਣੇ 'ਚ ਬਾਈ ਨੇ ਲਿਖਿਆ ਕਿ ਸਾਡੀ ਹਾੜੀ ਸੋਹਣੀ ਤੈਨੂੰ ਸਮਝ ਨਹੀਂ ਆਉਣੀ। ਇਸ ਤੋਂ ਬਾਅਦ ਬਾਈ ਨੇ baba ਗਾਣੇ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜਕੱਲ੍ਹ ਬਾਬਿਆਂ ਦਾ ਕਿੰਨਾ ਟ੍ਰੈਂਡ ਚੱਲ ਰਿਹਾ ਹੈ।
ਤੇ ਵੀ ਮੇਰਾ ਜੀ ਕਰਦਾ
ਬਾਈ ਉਹਨਾਂ ਬਾਬਿਆਂ ਦੀ ਗੱਲ ਕਰ ਰਿਹਾ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਤੇ ਚੱਲ ਰਹੇ ਨੇ ਤੇ ਜਿਹੜੇ ਮਾਡਰਨ ਬਾਬੇ ਨੇ। arjan dhillon ਬਾਈ ਨੇ ਇੱਥੇ ਇਹ ਲਿਖਿਆ ਕਿ ਯਾਰ ਮੇਰਾ ਵੀ ਦਿਲ ਕਰਦਾ ਕਿ ਮੈਂ baba ਬਣ ਜਾਵਾਂ,
ਮੈਂ ਵੀ ਕੋਈ baba ਬਣ ਜਾਂ,
ਫਿਰ ਮੈਂ ਵੀਡੀਓ ਕਾਲ ਤੇ ਜਾਂ ਆਨਲਾਈਨ ਆਸ਼ੀਰਵਾਦ ਦਿਆ ਕਰਾਂ ਸਾਰਿਆਂ ਨੂੰ।
ਕਾਲਾਂ ਤੇ ਦਮਾ ਆਸ਼ੀਰਵਾਦ ਨਹੀਂ।
ਇਸ ਗਾਣੇ 'ਚ ਹੋਰ ਵੀ ਬਹੁਤ ਘੈਂਟ ਘੈਂਟ ਗੱਲਾਂ ਲਿਖੀਆਂ ਨੇ
ਫਿਰਦੇ ਯਾਰ ਨੇ ਵੇਲੇ ਨੀ, ਨੂੰ ਬਨਾਲਾ ਚੇਲੇ ਨੀ।
ਜਿਹੜੀਆਂ ਗੱਲਾਂ ਅੱਜ ਕੱਲ੍ਹ ਦੀ ਰਿਐਲਿਟੀ ਪੇਸ਼ ਕਰਦੀਆਂ ਨੇ। ਹੁਣ arjan dhillon ਬਾਈ ਨੇ ਇਕੱਠੇ ਗਾਣੇ ਰਿਲੀਜ਼ ਕਰਨੇ ਸੀ, ਈ ਪੀ ਕਰਨੀ ਸੀ, album ਕਰਨੀ ਸੀ ਜਾਂ ਫਿਰ ਇਹਨਾਂ ਸਾਰਿਆਂ ਗਾਣਿਆਂ ਨੂੰ ਸਿੰਗਲ ਸਿੰਗਲ ਕਰਕੇ ਰਿਲੀਜ਼ ਕਰਨਾ ਸੀ, ਇਹ ਤਾਂ ਬਾਈ ਹੀ ਜਾਣਦਾ। ਪਰ ਯਾਰ ਕਿਸੇ ਆਰਟਿਸਟ ਦੀ ਇੰਨੀ ਮਿਹਨਤ ਲੱਗੀ ਹੋਵੇ ਤੇ ਉਹਦੇ ਇੱਕੋ ਦਿਨ ਚਾਰ ਪੰਜ ਗਾਣੇ ਲੀਕ ਹੋ ਜਾਣ ਤੇ ਉਸ ਆਰਟਿਸਟ ਨੂੰ ਕਿੰਨਾ ਦੁੱਖ ਹੋਊਗਾ ਇਸ ਚੀਜ਼ ਦਾ। ਵੈਸੇ ਇਹ ਗਾਣੇ ਲੀਕ ਕੀਤੇ ਸੀ ਸਿਰਫ ਯੂਟਿਊਬ ਤੇ ਹੀ, ਤੇ ਹੁਣ ਤੁਸੀਂ ਯੂਟਿਊਬ ਤੇ ਜਾ ਕੇ ਦੇਖੋਗੇ ਤਾਂ ਇੱਕ ਦੋ ਗਾਣੇ ਹੀ ਮਿਲਣਗੇ ਤੁਹਾਨੂੰ, ਬਾਕੀ ਸਾਰੇ ਗਾਣੇ ਰਿਮੂਵ ਕਰਵਾ ਰਹੀ ਹੈ ਉਹਨਾਂ ਦੀ ਟੀਮ। ਤੇ ਜਿਨ੍ਹਾਂ ਦੇ ਸਾਹਮਣੇ ਇਹ ਲੀਕ ਗਾਣੇ ਆ ਗਏ ਸੀ ਉਹਨਾਂ ਨੇ ਸੁਣ ਲਏ ਹੋਣੇ ਤੇ ਉਹ ਤਾਂ ਜਾਣਦੇ ਹੀ ਨੇ ਕਿ ਇਹ ਕਿੰਨੇ ਘੈਂਟ ਗਾਣੇ ਨੇ। ਪਰ ਜਿਨ੍ਹਾਂ ਨੇ ਨਹੀਂ ਸੁਣੇ ਉਹ ਵੇਟ ਕਰਿਓ, arjan dhillon ਬਾਈ ਜਦੋਂ ਵੀ ਇਹ ਰਿਲੀਜ਼ ਕਰਨਗੇ ਉਹ ਬਹੁਤ ਪਸੰਦ ਆਉਣਗੇ ਤੁਹਾਨੂੰ ਵੀ। ਤੇ ਯਾਰ ਰਿਕੁਐਸਟ ਕਰਦੇ ਹਾਂ ਅਸੀਂ ਵੀ ਕਿ ਇਦਾਂ ਦੀਆਂ ਚੀਜ਼ਾਂ ਨਾ ਕਰਿਆ ਕਰੋ, ਕਿਸੇ ਆਰਟਿਸਟ ਦੀ ਬਹੁਤ ਮਿਹਨਤ ਲੱਗੀ ਹੁੰਦੀ ਹੈ ਤੇ ਪਤਾ ਨਹੀਂ ਉਹ ਕਿੰਨੇ ਟਾਈਮ ਤੋਂ ਪਲਾਨ ਕਰ ਰਿਹਾ ਹੁੰਦਾ ਹੈ। ਬਾਕੀ ਇਸ ਵੀਡੀਓ 'ਚ ਇੰਨਾ ਹੀ। ਤੁਸੀਂ arjan dhillon ਬਾਈ ਦੇ ਲਿਖਤ ਨੂੰ, ਉਹਨਾਂ ਦੀ ਸਿੰਗਿੰਗ ਨੂੰ ਕਿੰਨਾ ਪਿਆਰ ਕਰਦੇ ਹੋ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।